ਰਿਟਾਇਰਡ ਪੁਲਿਸ ਮੁਲਾਜ਼ਮ ਵੱਲੋਂ ਘਰ ਦੇ ਬਾਹਰ ਵੀ ਇੱਕ ਹੋਰ ਔਰਤ ਨੂੰ ਦੂਸਰੀ ਪਤਨੀ ਬਣਾ ਕੇ ਰੱਖਿਆ ਹੋਇਆ ਸੀ ਤੇ ਦੋਵੇਂ ਕਈ ਸਾਲਾਂ ਤੋਂ ਰਿਲੇਸ਼ਨ ਦੇ ਵਿੱਚ ਰਹਿ ਰਹੇ ਸੀ, ਲੇਕਿਨ ਪਹਿਲੀ ਘਰਵਾਲੀ ਤੇ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਹੁਣ ਉਹ ਸਾਬਕਾ ਪੁਲਿਸ ਮੁਲਾਜ਼ਮ ਦੂਸਰੀ ਘਰਵਾਲੀ ਕੋਲ ਪਹੁੰਚ ਗਿਆ ਤੇ ਉਸ ਦਾ ਸਮਾਨ ਚੁੱਕ ਕੇ ਘਰ ਤੋਂ ਬਾਹਰ ਸੁੱਟ ਦਿੱਤਾ ਤੇ ਉਸਨੇ ਕੈਮਰੇ ਸਾਹਮਣੇ ਵੀ ਮੰਨਿਆ ਕਿ ਉਸਦੇ ਇਸ ਔਰਤ ਦੇ ਨਾਲ ਸਬੰਧ ਰਹੇ ਨੇ ਤੇ ਹੁਣ ਉਹ ਇਸ ਨੂੰ ਮਕਾਨ ਖਾਲੀ ਕਰਨ ਦੇ ਬਦਲੇ ਪੈਸੇ ਦੀ ਪੇਸ਼ਕਸ਼ ਕਰ ਰਿਹਾ ਸੀ, ਲੇਕਿਨ ਉਸ ਔਰਤ ਨੇ ਮਕਾਨ ਖਾਲੀ ਨਹੀਂ ਕੀਤਾ ਤਾਂ ਉਸਨੇ ਅੱਕ ਕੇ ਸਮਾਨ ਬਾਹਰ ਰੱਖਿਆ ਹੈ। ਮਾਮਲਾ ਜਲਾਲਾਬਾਦ ਦੀ ਬਸਤੀ ਘੁਮਿਆਰਾ ਵਾਲੀ ਦਾ ਹੈ, ਜਿੱਥੇ ਕਿ ਇਹ ਸਾਰਾ ਹੰਗਾਮਾ ਹੋਇਆ ਹੈ।
ਦੂਸਰੀ ਔਰਤ ਇਹ ਕੌਣ ਹੈ?
ਇਹਦਾ ਸਾਡਾ ਜਿਹੜਾ ਆਮ ਜਿਵੇਂ ਭਾਈਚਾਰਾ ਸੀ, ਭਾਈਚਾਰਾ
ਬੋਲ ਪਤਨੀ ਰਹੀ ਹੈ।
ਉਹ ਕਹਿ ਰਹੀ ਹੈ ਮੈਂ ਪਤਨੀ ਹਾਂ ਤੁਹਾਡੀ।
ਆਖਣ ਨੂੰ ਤਾਂ ਮੈਂ
ਮੈਂ ਪਤਨੀ ਆ।
ਨਹੀਂ ਸਰ, ਰਿਲੇਸ਼ਨ ਚ ਰਹੇ ਹੋ ਇਹਦੇ, ਇਸ ਔਰਤ ਦੇ ਰਿਲੇਸ਼ਨ ਚ ਰਹੇ ਹੋ?
ਰਿਲੇਸ਼ਨ ਚ ਰਹੇ ਹੋ।
ਜ਼ਿਆਦਾ ਪਰਦਾ ਚੁੱਕਣ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈ। ਆਮ ਬੰਦਿਆਂ ਦੇ ਸੰਬੰਧ ਜਿਹੜੇ ਮਾੜੇ ਮੋਟੇ ਚ ਕਿਤੇ ਹੋ ਜਾਂਦੇ, ਸਾਡੇ ਹੈ ਸੀ।
ਮੰਨਦੇ ਹੋ ਤੁਸੀਂ?
ਮੰਨਦੇ ਹਾਂ। ਇਹਨਾਂ ਸੰਬੰਧਾਂ ਨੂੰ ਮੰਨਦੇ ਹਾਂ।
ਠੀਕ ਹੈ।
ਇਹਨਾਂ ਨੂੰ ਇਹ ਵੀ ਗੱਲ ਕੀਤੀ ਸੀ, ਇਹਨਾਂ ਨੂੰ ਇਹ ਵੀ ਗੱਲ ਕੀਤੀ ਸੀ ਵੀ ਚਲੋ ਠੀਕ ਹੈ, ਤੁਸੀਂ ਜਿਹੜਾ ਖਰਚਾ ਖੁਰਚਾ ਲੈ ਲਓ।
ਇੱਕ ਮਿੰਟ।
ਇਹ ਜ਼ਿਆਦਤੀ ਮੇਰੇ ਨਾਲ ਕਰਨ ਲੱਗ ਗਈ। ਮੈਂ ਜਦੋਂ ਮੈਂ ਪੈਰ ਖਿੱਚ ਲਿਆ।
ਝੂਠ ਮਾਰਦਾ, ਝੂਠ।
ਤੁਸੀਂ ਉਦੋਂ ਨੌਕਰੀ 'ਚ ਸੀ ਜਦੋਂ ਤੁਹਾਡੇ ਇਹਨਾਂ ਨਾਲ ਆਉਣ ਜਾਣ ਹੋਇਆ?
ਹਾਂਜੀ।
ਕਿੱਥੇ ਨੌਕਰੀ ਕਰਦੇ ਪਏ ਸੀ?
ਨੌਕਰੀ ਮੈਂ ਤਕਰੀਬਨ ਜ਼ਿਲ੍ਹਾ ਫਿਰੋਜ਼ਪੁਰ ਚ ਕੀਤੀ ਹੈ। ਉਸ ਤੋਂ ਬਾਅਦ ਪੰਜਾਬ ਪੁਲਿਸ 'ਚ।
ਕਿਹੜੇ ਮਹਿਕਮੇ 'ਚ? ਪੰਜਾਬ ਪੁਲਿਸ 'ਚ।
ਹਾਂਜੀ।
ਉਧਰ ਦੂਜੇ ਪਾਸੇ ਪੀੜਤ ਔਰਤ ਦਾ ਇਹ ਕਹਿਣਾ ਹੈ ਕਿ ਉਸਨੇ ਰਿਟਾਇਰਡ ਏਐਸਆਈ ਦਲੇਰ ਸਿੰਘ ਪਿੱਛੇ ਆਪਣਾ ਪਤੀ ਤੇ ਪਰਿਵਾਰ ਛੱਡਿਆ ਤੇ 10 ਤੋਂ 12 ਸਾਲ ਤੱਕ ਉਹ ਦੋਵੇਂ ਇਕੱਠੇ ਰਹਿ ਰਹੇ ਨੇ ਤੇ ਲੇਕਿਨ ਅੱਜ ਉਸ ਨੂੰ ਘਰ ਦੇ ਵਿੱਚੋਂ ਬਾਹਰ ਬੇਦਖਲ ਕੀਤਾ ਜਾ ਰਿਹਾ ਹੈ।
ਸਰ, ਮੇਰਾ ਤਾਂ ਜੋ ਪੈਸਾ ਲੱਗਿਆ, ਮੇਰੀ ਜ਼ਿੰਦਗੀ ਹੈ।
ਕਿੰਨੇ ਪੈਸੇ ਲੱਗੇ ਆ ਤੁਹਾਡੇ?
ਠੀਕ ਹੈ? ਮੇਰੇ ਪੈਸੇ ਜਿਹੜੇ ਲੱਗੇ ਨੇ, ਮੇਰੀ 2.5 ਲੱਖ ਦੀ ਉਦੋਂ ਥਾਂ ਬਣੀ, ਠੀਕ ਹੈ, ਸਾਰੀ 2.5 ਲੱਖ ਦੀ ਥਾਂ ਹੈ। ਮੈਂ ਇਹਦੀ ਪਤਨੀ ਬਣੀ ਆ। ਮੈਂ ਇਹਨੂੰ ਉਦੋਂ ਹੀ ਕਿਹਾ ਸੀ ਵੀ ਆ ਪੁੱਛ ਲੈ ਕ੍ਰਿਸ਼ਨ ਬੇਟਾ, ਜੇ ਮੈਨੂੰ ਇਹ ਥਾਂ ਦੇ ਦੇ, ਇੰਨੀ ਦੇ ਦੇ, ਐ ਕੁਝ ਭਾਵੇਂ ਵੇਚ ਲੈ। ਇਹਨੇ ਮੈਨੂੰ ਥਾਂ ਨਹੀਂ ਦਿੱਤੀ ਅੱਜ ਤੱਕ। ਇਹਨੇ ਫਿਰ ਇਹ ਵੀ ਇੱਕ ਗੱਲ ਕੀਤੀ ਸੀ, ਜਿੰਨਾ ਤੱਕ ਤੂੰ ਜੀਂਦੀ ਏ ਉਹਨਾਂ ਤੱਕ ਤੈਨੂੰ ਕੋਈ ਨਹੀਂ ਢਾਵੇਗਾ। ਅੱਜ ਮੈਨੂੰ ਹੁਣੇ ਹੀ, ਅਜੇ ਮਰ ਨਹੀਂ ਗਈ ਮੈਂ, ਜਿੰਦੀ ਜੀ ਮੈਨੂੰ ਅੱਜ ਤੜਫਾ ਰਿਹਾ, ਅੱਜ ਮੈਨੂੰ ਜਿੰਦੀ ਜੀ ਅੱਗ ਲਾ ਚੁੱਕਿਆ ਹੈ। ਮੇਰੀ ਬੇਟੀ ਤੇ ਮੈਂ।
ਇਹ ਮਾਮਲਾ ਸਾਰਾ ਇਹ ਗੱਲ ਹੈਗੀ ਸੀਗੀ ਕਿ ਮੇਰੀ ਮਾਤਾ ਜਿਹੜੀ ਹੈਗੀ ਸੀਗਾ ਤੇ ਇਹ ਨਾ ਗੁੰਮਰਾਹ ਕੀਤਾ ਉਸ ਦਲੇਰ ਸਿੰਘ ਨੇ। ਅੱਜ 17 ਸਾਲ ਤੋਂ ਇਹਦੇ ਨਾਲ ਰਹਿ ਰਹੀ ਸੀ, ਸਾਨੂੰ ਛੱਡ ਪੱਟ ਤੇ ਅੱਜ ਗਈ ਹੋਈ ਸੀਗੀ। ਤੇ ਇਹ ਅੱਜ ਇਹ ਮੰਮੀ ਮੇਰੀ ਦੇ 4 ਕਿੱਲੇ ਜ਼ਮੀਨ ਹੈਗੀ ਸੀਗੀ, ਇਹ ਦਲੇਰ ਨੇ ਇਸੇ ਕਰਕੇ ਰੱਖਿਆ ਹੋਇਆ ਸੀਗਾ ਬਈ 4 ਕਿੱਲੇ ਮੈਂ ਹੜੱਪ ਜਾਵਾਂਗਾ। ਤੇ ਇਹ ਅੱਜ ਉਹ ਜਿਹੜੀ ਮੰਮੀ ਦੀ ਨਾਂ ਤੇ ਜਿਹੜੀ ਜ਼ਮੀਨ ਹੈਗੀ ਸੀਗੀ, ਇਹਨੇ ਖਰੀਦੀ ਸੀਗੀ ਤੇ ਇਹਨੇ 420 ਨਾਲ ਆਦੇ ਪਤਨੀ ਦੇ ਨਾਲ, ਜਿਹੜੀ ਪਹਿਲਾਂ ਵਾਲੀ ਘਰ ਵਾਲੀ ਸੀ, ਉਹਦੇ ਨਾਲ ਲਵਾ ਲਈ ਸੀਗੀ।
ਤੇ ਜਦੋਂ ਤੁਸੀਂ ਹੁਣ ਤੁਹਾਡੀ ਮਾਤਾ ਤੁਹਾਡੇ ਤੋਂ ਅਲੱਗ ਰਹਿੰਦੀ ਸੀਗੀ?
ਹਾਂਜੀ, ਮਾਤਾ ਅਲੱਗ ਰਹਿੰਦੀ ਸੀਗੀ।
ਕੀ ਇਹ ਜਿਹੜਾ ਦਲੇਰ ਸਿੰਘ ਦੱਸ ਰਿਹਾ, ਇਹ ਕੀ ਕੰਮ ਕੀ ਕਰਦੇ ਨੇ?
ਇਹ ਕੰਮ ਪੰਜਾਬ ਪੁਲਿਸ ਦੇ ਵਿੱਚ ASI ਦੀ ਰਿਟਾਇਰ ਭਰਤੀ ਉਹ ਰਿਟਾਇਰਮੈਂਟ ਨੇ।
ਰਿਟਾਇਰਮੈਂਟ ਨੇ। ਇਹ
ਉਧਰ ਦੂਜੇ ਪਾਸੇ ਜਦੋਂ ਜਲਾਲਾਬਾਦ ਦੇ ਐਸਐਚਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਇਸ ਮਾਮਲੇ ਦੇ ਵਿੱਚ ਕੀ ਕਿਹਾ, ਆਓ ਤੁਸੀਂ ਹੀ ਸੁਣ ਲਓ।
ਕੋਈ ਸਾਨੂੰ ਇੱਕ ਕੰਪਲੇਂਟ ਆਈ ਸੀ ਫੋਨ ਤੇ ਜੀ। ਉੱਥੇ ਅਸੀਂ ਏਐਸਆਈ ਅਮਰੀਕ ਸਿੰਘ ਨੂੰ ਭੇਜਿਆ ਸੀ। ਉੱਥੇ ਉਹਨਾਂ ਦੋਵਾਂ ਪਾਰਟੀਆਂ ਦਾ ਮਾਮਲਾ, ਉਹਨਾਂ ਦਾ ਜਿਹੜੀ ਗੱਲਬਾਤ ਸੁਣੀ ਗਈ ਹੈ। ਉੱਥੇ ਲੇਡੀ ਹੈ ਜਿਹੜੀ ਸੰਤੋਸ਼ ਰਾਣੀ, ਉਹ ਕਹਿ ਰਹੀ ਹੈ ਵੀ ਮੈਂ ਇਸ ਘਰ 'ਚ ਰਹਿ ਰਹੀ ਸੀ ਤੇ ਜਿਹੜੇ ਇੱਕ ਆਪਣਾ ਏਐਸਆਈ ਰਿਟਾਇਰ ਦਲੇਰ ਸਿੰਘ, ਉਹਨਾਂ ਨੇ ਇਹ ਦੱਸਿਆ ਵੀ ਇਹ ਸਾਡਾ ਮਕਾਨ ਹੈ, ਅਸੀਂ ਕਿਰਾਏ ਤੇ ਦਿੱਤਾ ਹੋਇਆ ਤੇ ਇਹ ਛੱਡ ਨਹੀਂ ਰਹੀ ਸੀ ਤੇ ਅਸੀਂ ਸਮਾਨ ਇਹਦਾ ਜਿਹੜਾ ਬਾਹਰ ਕੱਢ ਕੇ ਤੇ ਆਪਦਾ ਸਮਾਨ ਰੱਖਿਆ।
ਜੀ, ਇੱਕ ਦੋਸ਼ ਬੜੇ ਵੱਡੇ ਵੱਡੇ ਲਾਏ ਜਾ ਰਹੇ ਨੇ। ਉਹ ਕਹਿ ਰਹੀ ਹੈ ਮੈਂ ਇਹਦੇ ਨਾਲ ਰਿਲੇਸ਼ਨ ਪਤੀ ਪਤਨੀ ਦੇ ਤੌਰ ਤੇ ਰਹਿੰਦੀ ਰਹੀ ਹਾਂ, ਜਿਹੜੇ ਕਿ ਲੋਕਡਾਊਨ ਦੇ ਵਿੱਚ ਮੇਰਾ ਮਕਾਨ ਖਰੀਦਿਆ ਸੀਗਾ, ਪਰ ਲੋਕਡਾਊਨ ਤੋਂ ਬਾਅਦ ਜਿਹੜਾ ਰਜਿਸਟਰੀਆਂ ਬੰਦ ਹੋ ਗਈਆਂ ਤਾਂ ਉਸ ਤੋਂ ਬਾਅਦ ਇਸ ਪਤੀ ਜਿਹੜਾ ਵਿਅਕਤੀ ਦਲੇਰ ਸਿੰਘ ਹੈ, ਇਹਦੇ ਵੱਲੋਂ ਧੋਖਾ ਕੀਤਾ ਗਿਆ ਤੇ ਆਪਣੀ ਪਤਨੀ ਦੇ ਨਾਮ ਪਹਿਲਾਂ ਵਾਲੀ ਜ਼ਮੀਨ ਜਾਇਦਾਦ ਕਰਵਾ ਲਈ ਗਈ।
ਇਹ ਦੇਖੋ ਜੀ, ਜੇ ਇੱਕ ਤਾਂ ਜੇ ਉਹਨਾਂ ਤਾਂ ਸਾਨੂੰ ਕੋਈ ਰਿਟਨ ਵਿੱਚ ਕੰਪਲੇਂਟ ਨਹੀਂ ਦਿੱਤੀ, ਕੰਪਲੇਂਟ ਆਉਣ ਤੇ ਅਸੀਂ ਵੈਰੀਫਾਈ ਕਰਕੇ ਜੋ ਵੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏ।
ਹੁਣ ਸਰ ਦੇਖਣ 'ਚ ਇਹ ਆ ਰਿਹਾ ਵੀ ਉਹ ਜਿਹੜਾ ਪਰਿਵਾਰ ਹੈ, ਜਿਹੜਾ ਦਲੇਰ ਸਿੰਘ ਹੈ, ਉਹਦੇ ਵੱਲੋਂ ਕਬਜ਼ਾ ਕਰ ਲਿਆ ਗਿਆ ਜੀ। ਕੋਈ ਇਸ ਤਰ੍ਹਾਂ ਦੀ ਹੈਗੀ ਜਾਣਕਾਰੀ?
ਉਹ ਦੇਖਦੇ ਆ ਜੀ, ਜੇ ਉਹ ਜੋ ਕੰਪਲੇਂਟ ਦੇਣਗੇ ਉਹਦੇ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਜਲਾਲਾਬਾਦ ਤੋਂ Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।